ਥਾਣਾ ਸਿਟੀ ਗੁਰਦਾਸਪੁਰ ਦੇ ਅਧੀਨ ਪੈਂਦੇ ਇਲਾਕੇ ਮੇਹਰਚੰਦ ਰੋਡ ਤੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ ਚਾਰ ਪੰਜ ਨਕਾਬਪੋਸ਼ਾਂ ਨੇ ਰੋਡ ਤੇ ਸਥਿਤ ਇੱਕ ਹੋਟਲ ਤੇ ਕੰਮ ਕਰਦੇ ਵਿਵੇਕ ਨਾਮ ਦੇ ਹਿਮਾਚਲੀ ਵੇਟਰ ਨੂੰ ਤੇਜ਼ ਹਥਿਆਰਾਂ ਨਾਲ ਗੰਭੀਰ ਜ਼ਖਮੀ ਕਰ ਦਿੱਤਾ। ਹਮਲਾਵਰਾਂ ਨੇ ਇਸ ਕਦਰ ਬੇਰਹਿਮੀ ਦਿਖਾਈ ਸੀ ਕਿ ਹਸਪਤਾਲ ਲਿਜਾਂਦੇ ਸਮੇਂ ਉਸ ਦੀ ਲੱਤ ਪੂਰੀ ਤਰ੍ਹਾਂ ਲਟਕ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਕਾਂਗੜਾ ਵਾਸੀ ਵਿਵੇਕ ਕੁਮਾਰ, ਜੋ ਹੁਣ ਸਿਨੇਮਾ ਸਟਰੀਟ ਗੁਰਦਾਸਪੁਰ ਵਿਖੇ ਰਹਿੰਦਾ ਹੈ, ਮੇਹਰਚੰਦ ਰੋਡ ਤੇ ਸਥਿਤ ਇੱਕ ਹੋਟਲ ਵਿੱਚ ਵੇਟਰ ਦਾ ਕੰਮ ਕਰਦਾ ਹੈ। ਸ਼ਾਮ ਸਾਢੇ ਪੰਜ ਵਜੇ ਦੇ ਕਰੀਬ ਚਾਰ ਪੰਜ ਅਣਪਛਾਤੇ ਵਿਅਕਤੀਆਂ ਨੇ ਉਸ ਨੂੰ ਹੋਟਲ ਦੇ ਬਾਹਰ ਘੇਰ ਲਿਆ ਅਤੇ ਤੇਜ਼ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਅਤੇ ਪੀੜਤ ਨੂੰ ਇਲਾਜ ਲਈ ਸਿਵਲ ਹਸਪਤਾਲ ਗੁਰਦਾਸਪੁਰ ਭੇਜਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪੀੜਤ ਨੇ ਹਮਲਾਵਰਾਂ ਦੀ ਪਹਿਚਾਣ ਕਰ ਲਈ ਹੈ, ਜਿਸ ਦੇ ਆਧਾਰ ਤੇ ਪੁਲਿਸ ਨੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਓ ਦੇਖਦੇ ਹਾਂ Public Hulchal News channel Gurdaspur.
ਕੋਈ ਗੱਲਬਾਤ ਕੋਈ ਨਹੀਂ ਹੋਈ। ਮੈਂ ਤਾਂ ਬਈ ਇੱਥੇ ਰੋਡ ਤੇ ਸੈਰ ਕਰਨ ਡਿਆ ਸੀਗਾ। ਮੈਂ ਆਇਆ ਤੇ ਵੇਖਿਆ ਮੈਂ ਰੋਡ ਤੇ ਸ਼ਾਇਦ ਐਕਸੀਡੈਂਟ ਵਗੈਰਾ ਹੋਇਆ ਕੁਛ। ਤੇ ਜਦੋਂ ਬਈ ਇੱਥੇ ਆ ਕੇ ਦੇਖਿਆ, ਮੁੰਡਾ ਇੱਥੇ ਆਪਣੇ ਹੋਟਲ ਤੇ ਕੰਮ ਕਰਦਾ ਸੀਗਾ, ਉਹਦੀ ਲੱਤ ਦੋ ਜਗ੍ਹਾ ਤੋੜ ਕੇ ਮੁੰਡੇ ਸੀ, ਮੈਨੂੰ ਨਾਮ ਨਹੀਂ ਪਤਾ। ਇਹਨਾਂ ਪਹਿਲਾਂ ਇਹਨਾਂ ਸ਼ਾਇਦ ਤੱਕ ਹੋਟਲ ਰੈਂਟ ਤੇ ਲਿਆ ਹੋਇਆ, ਇਕੱਠਿਆਂ ਲਿਆ ਹੋਇਆ ਸੀ। ਸ਼ਾਇਦ ਇਹਨੇ ਪਹਿਲਾਂ ਹੀ ਲਾਗ ਠਾਟ ਚੱਲਦੀ ਪਈ। ਦੋ ਚਾਰ ਵਾਰੀ ਪਹਿਲਾਂ ਵੀ ਉਹ ਬੰਦੇ ਆਏ ਸਾਡੇ ਹੁੰਦੇ, ਆਪਾਂ ਭਜਾਏ ਭਾਈ ਨੇ। ਹੁਣ ਉਸ ਤੋਂ ਬਾਅਦ ਇਹਨਾਂ ਦੀ ਕੀ ਗੱਲਬਾਤ ਚੱਲਣ ਦੀ, ਮੈਂ ਮਹੀਨੇ ਕੁ ਹੋ ਗਏ ਮੈਂ ਹੋਟਲ ਤੇ ਨਹੀਂ, ਉਹਦੇ ਛੋਟੇ ਬ੍ਰਦਰ ਨੇ ਜ਼ਿੰਮੇਵਾਰੀ ਲਈ ਹੋਈ ਸੀਗੀ ਤੇ ਮੈਂ ਮਹੀਨੇ ਕੁ ਤੋਂ ਹੋਟਲ ਤੇ ਨਹੀਂ ਆ ਰਿਹਾ।
ਭਾਜੀ, ਮੁੰਡੇ ਦਾ ਕੀ ਨਾਮ ਹੈ ਜਿਹਦੇ ਸੱਟਾਂ ਲੱਗੀਆਂ?
ਇਹ- ਇਹਦਾ ਨਾਮ ਵੀ ਵਿਵੇਕ ਆ, ਹਿਮਾਚਲ ਹਿਮਾਚਲ ਦਾ ਬੇਟੇ।
ਕਿੱਥੋਂ ਦਾ?
ਤੇ ਕਿੰਨੇ ਕ ਬੰਦੇ ਜਿਨ੍ਹਾਂ ਨੇ ਲਾਈਆਂ ਸੱਟਾਂ?
ਮੈਨੂੰ ਭਾਈ ਰੋਡ ਤੇ ਜੋ ਸੁਣਿਆ, ਮੈਂ ਇੱਥੇ ਗਲੀ ਦੇ ਵਿੱਚ ਚੱਕਰ ਲਾ ਰਿਹਾ ਸੀਗੇ, ਮੈਨੂੰ ਜੋ ਰੋਡ ਤੇ ਸੁਣਿਆ ਕਿਤੇ ਪੰਜ ਛੇ ਜਣੇ ਸੀਗੇ, ਦੋ ਤਿੰਨ ਐਕਟਿਵਾ ਸੀਗੇ।
ਹਾਂ, ਤੇ ਅੰਦਰੋਂ ਲਿਆਏ ਖਿੱਚ ਕੇ?
ਇਹ ਮੈਨੂੰ ਨਹੀਂ ਭਾਈ ਪਤਾ, ਇਹ ਹੁਣ ਉਹੀ ਜਾਣਦਾ ਕਿ ਮੈਂ ਮੌਕੇ ਤੇ ਹੈ ਨਹੀਂ ਸੀ ਭਾਈ ਇੱਥੇ।
ਹਥਿਆਰ ਵਗੈਰਾ ਵੀ ਗਏ ਉਹਨਾਂ ਕੋਲ?
ਮੈਂ ਸੋਚਿਆ ਕਿ ਦਾਤਾਂ ਲੱਤ ਦੋ ਤਿੰਨ ਜਗ੍ਹਾ ਤੋੜੀ ਹੈ।
ਕੋਈ ਸੀਸੀਟੀਵੀ ਵਗੈਰਾ ਲੱਗਾ ਤੁਹਾਡੇ ਇੱਥੇ ਹੋਟਲ ਜਾਂ ਬਾਹਰ?
ਸ਼ੀਸ਼ੇ ਦੀ ਭਾਈ ਜਿਹੜੀ ਹੈਗੀ ਅੰਦਰ ਪਾਰਕਿੰਗ ਪਾਰਕਿੰਗ ਦੀ ਹੈ। ਜੇ ਕੋਈ ਅੰਦਰ ਗੱਲ ਹੋਈ ਉਹ ਤੇ ਆ ਜਾਏਗੀ, ਜੇ ਕੋਈ ਬਾਹਰ ਹੋਈ ਫਿਰ ਭਾਈ ਉਹ ਨਹੀਂ ਆ ਸਕਦੀ।
ਤੁਹਾਨੂੰ ਕੀ ਪਤਾ ਲੱਗਾ ਜੀ?
ਮੈਂ ਭਾਈ ਰੋਡ ਤੇ ਇੱਥੇ ਮੁੰਡਾ ਮੁਲਾਜ਼ਮ ਉਹਨਾਂ ਸੈਰ ਕਰਨ ਡਿਆ ਗਲੀ ਦੇ ਘੁੰਮ ਕੇ ਅਗਲੀ ਗਲੀ ਆਉਂਦੇ ਅਸੀਂ ਇੱਥੇ ਮੋੜ ਤੇ ਮੈਂ ਕਿਹਾ ਰਸ਼ ਬੜਾ ਲੱਗਾ ਹੋਇਆ ਹੈ। ਤੇ ਜਦੋਂ ਆ ਕੇ ਦੇਖਿਆ ਤੇ ਮੈਂ ਵੇਖੀ ਕੋਈ ਬੰਦਾ ਆਪਣਾ ਨਹੀਂ, ਉਹ ਵੇਖਿਆ ਤਾਂ ਅੱਗੇ ਇਹੀ ਲੰਮੇ ਪਿਆ ਹੋਇਆ।
ਤੇ ਪੁਲਿਸ ਪ੍ਰਸ਼ਾਸਨ ਨੂੰ ਇਹਦੇ ਬਾਰੇ ਸੂਚਿਤ ਕੀਤਾ?
ਉਹਦੇ ਬਾਰੇ ਇੱਕ ਸੌ ਅੱਠ ਤੇ ਫੋਨ ਕੀਤਾ ਹੈ, ਉਹ ਤੇ ਕੰਟਰੋਲ ਰੂਮ ਤੋਂ ਸ਼ਾਇਦ ਫੋਨ ਕੀਤਾ ਨੇ।
ਆ ਗਏ ਮੁਲਾਜ਼ਮ?
ਮੁਲਾਜ਼ਮ ਦੋ ਆਏ ਨੇ, ਉਹਨਾਂ ਨੇ ਨੋਟ ਕਰ ਲਿਆ ਜੋ ਉਹਦੀ ਵਾਈਫ ਦੇ ਬਿਆਨਾਂ ਤੇ ਹੋਏ। ਉਹਦੇ ਘਰ ਵੀ ਦੋ ਚਾਰ ਵਾਰੀ ਜਾ ਕੇ ਪਏ ਨੇ। ਉਹ ਵਾਈਫ ਨੂੰ ਮਹੱਲੇ ਵਾਲਿਆਂ ਨੂੰ ਪਤਾ ਕਿਹੜੇ ਬੰਦੇ ਨੇ, ਸਾਰਾ ਪਤਾ ਹੈ।
ਅੱਛਾ,
ਕੋਈ ਉੱਚ ਅਧਿਕਾਰੀ ਵੀ ਆਇਆ ਜਾਂ ਇਕੱਲੇ ਪੀਸੀਆਰ ਵਾਲੇ?
ਨਹੀਂ, ਇਕੱਲੇ ਜੇ ਭਾਈ ਪੀਸੀਆਰ ਵਾਲੇ ਆਏ ਨੇ।
ਮੁੰਡਾ ਇਸ ਸਮੇਂ ਕਿੱਥੇ ਹਸਪੀਟਲ ਦਾ?
ਇਹ ਇਸ ਟਾਈਮ ਸਰਕਾਰੀ ਹਸਪਤਾਲ ਭਾਈ ਭੇਜਿਆ ਕਿ ਉਹ ਮਤਲਬ ਪਰਚੇ ਦਾ ਕੰਮ ਹੈ।
ਬਿਲਕੁਲ ਬਿਲਕੁਲ।
ਜੀ ਜੀ ਤੇ ਉਹ ਬੰਦੇ ਅੱਗੇ ਵੀ ਡਿਫਾਲਟਰ, ਅੱਗੇ ਵੀ ਜੇਲ੍ਹਾਂ ਕੱਟ ਕੇ ਆਏ ਨੇ, ਜਿਹੜੇ ਮੈਨੂੰ ਸੁਣ ਚ ਆਇਆ ਕਿਸੇ ਕੋ।
ਤੁਹਾਨੂੰ ਹੂੰ, ਕਿਤੇ ਨਾ ਕਿਤੇ ਕੰਮ ਤੇ ਮਾੜਾ ਨਾ ਭਾਜੀ।
ਨਹੀਂ ਭਾਈ, ਮਤਲਬ ਸ਼ਹਿਰ ਦੇ ਭਾਈ ਹੈ ਹੀ ਨਹੀਂ ਤੁਹਾਡੇ, ਗੁੰਡਾਗਰਦੀ ਇੰਨੀ ਵਧੀ ਸ਼ਹਿਰ ਵਿੱਚ, ਜਿਹੜਾ ਕੋਈ ਇੱਕ ਦੂਜੇ ਨੂੰ ਮਰਜ਼ੀ ਆ ਕੇ ਵੱਢੀ ਜਾ ਰਿਹਾ ਭੈਣ ਨੇ।
ਬਿਲਕੁਲ ਬਿਲਕੁਲ।
ਕੋਈ ਜੇ ਕੋਈ ਗੱਲ ਕਰਨੀ ਤੇਰੀ ਕੋਈ ਗੱਲ ਬਈ ਉਹਦੇ ਖਿਲਾਫ ਦਰਖਾਸਤ ਦੇ ਥਾਣੇ ਜਾਓ, ਜਾਂ ਉਹਦੇ ਦੋ ਚਪੇੜਾਂ ਮਾਰ ਲਓ, ਕੋਈ ਲੱਤ ਬਾਂਹ ਤੋੜ ਕੇ ਬਾਹਰ ਕਰਦਾ, ਉਹਦੇ ਟੱਬਰ ਤੇ ਭਾਈ ਗਿਆ ਨਾ, ਉਹਦੇ ਉਹਨੇ ਜੋ ਕਮਾਉਣਾ ਉਹੀ ਖਾਣਾ ਭਾਜੀ।
ਆਹ ਤੇ ਬਿਲਕੁਲ ਬਿਲਕੁਲ।
ਮੈਂ ਗੁਰਦਾਸਪੁਰੋਂ ਇੱਧਰੋਂ ਆਉਂਦਾ ਸੀ ਮੇਰੇ ਹੁੰਦਾ ਬੰਦਾ ਜ਼ਖਮੀ ਸੀ, ਉਹਨੇ ਕਿਹਾ ਵੀ ਪੰਜ ਛੇ ਬੰਦੇ ਆਏ ਨੇ, ਮੈਨੂੰ ਅੰਦਰੋਂ ਘੀਸ ਕੇ ਖੜਿਆ।
ਹਾਂ।
ਡਰਾੜ ਉਹਨਾਂ ਕੋਲ ਤਿੰਨ ਤਿੰਨ ਫੁੱਟ ਦੀ ਡਰਾੜ ਸੀ। ਉਹਨੇ ਮੇਰੇ ਮੋਢੇ ਮੇਰਾ ਵੱਢਿਆ ਵਾ, ਫਿਰ ਮੇਰੇ ਲੱਤਾਂ 'ਤੇ ਮਾਰਿਆ ਵਾ ਤੇ ਮਾਰ ਕੇ ਐਕਟਿਵਾ ਤੇ ਆਏ ਦੋ ਤਿੰਨ ਬੰਦੇ ਤੇ ਛੇ ਬੰਦੇ ਗਿਣਤੀ ਦੱਸਦੇ ਆ ਜੋ ਮੈਨੂੰ ਪਤਾ ਲੱਗਾ ਵਾ। ਤੇ ਉਹਦੇ ਘਰ ਦੇ ਸਾਰਾ ਪਤਾ, ਡਰਾੜ ਮਾਰ ਕੇ ਉਹ ਅੰਨੇ ਵਾਰ ਡਰਾੜ ਮਾਰੇ ਜਾਂ ਮਾਰੀ ਜਾਣਾ ਹੁੰਦਾ, ਅੰਦਰੋਂ ਘੀਸ ਕੇ ਲੈਂਦਾ ਤੇ ਉਹ ਲੈਣ ਦਿੰਦਾ ਕਿ ਇਹਨੇ ਕੋਈ ਕ- ਝਗੜਾ ਸੀ ਇਹਨਾਂ ਦਾ। ਪਿੱਛੇ ਵੀ ਆਏ ਸੀ ਤੇ ਉਦੋਂ ਬਚ ਗਏ ਸੀ ਤੇ ਉਹਦੇ ਘਰ ਨੂੰ ਸਾਰਾ ਪਤਾ ਵੀ ਜਿਹੜੇ ਬੰਦੇ ਆਏ ਨੇ।
ਪਰ ਸ਼ਰੇਆਮ ਗੁੰਡਾਗਰਦੀ ਹੋਈ।
ਸ਼ਰੇਆਮ ਗੁੰਡਾਗਰਦੀ ਹੋਈ ਆ, ਹਾਂ।
ਮੌਕੇ ਤੇ ਅਸੀਂ ਆਏ ਆ ਤੇ ਇੱਥੇ ਲੱਗਾ ਸੀ ਝਗੜਾ ਹੋਇਆ ਤੇ ਮੁੰਡੇ ਨੂੰ ਅੰਦਰੋਂ ਲੈ ਕੇ ਮਾਰਿਆ ਕੁੱਟਿਆ ਉਹਨਾਂ ਨੇ ਤੇ ਡਰਾਟ ਮਾਰੇ
ਰਾਡ ਮਾਰੀ।
ਹਾਂਜੀ।
ਤੇ ਉਹਨੂੰ ਹਸਪਤਾਲ ਪਹੁੰਚਾ ਦਿੱਤਾ ਵਾ। ਜੋ ਵੀ ਅਗਲੇ ਆਈ ਉਹਨੂੰ ਬੁਲਾਉਣਗੇ, ਜੋ ਵੀ ਕਾਰਵਾਈ ਹੋਏਗੀ।
ਕਿਹੜੀ ਜਗ੍ਹਾ ਕਿਹੜੀ ਭਾਜੀ ਇਹ?
ਇਹ ਆਪਣੇ ਸੰਗਲਪੁਰ ਰੋਡ ਵੱਜਦਾ ਜੀ ਇਹ।
ਮੇਹਰ ਚੰਦ, ਮੇਹਰ ਚੰਦ ਰੋਡ। ਬੰਦੇ ਦਾ ਬਚਾ ਹੀ ਹੈ ਜੀ।
ਮੈਂ ਚਲੋ,
ਮੇਹਰ ਚੰਦ ਰੋਡ ਜਾਂ ਅੰਮੀ ਬੰਦੇ ਦਾ ਪਹੁੰਚਾਈਏ।
ਤੁਹਾਨੂੰ ਭਾਈ ਕਿਵੇਂ ਪਤਾ ਲੱਗਾ ਜੀ?
ਸਾਨੂੰ ਆ ਫੋਨ ਕੰਟਰੋਲ ਰੂਮ ਤੋਂ ਫੋਨ ਆਇਆ ਹੈਗਾ ਉਹ ਹਿਸਾਬ
ਤੇ ਕਿੰਨੇ ਇੱਕ ਕਿੰਨੇ ਜ਼ਖਮੀ ਹੋਏ ਮੁੰਡੇ? ਇੱਕ ਜਾਂ ਤੇ ਦੂਜੇ ਪਤਾ ਹੀ ਕੌਣ ਹੀ ਮੁੰਡੇ ਆ, ਕਿੰਨੇ ਮੁੰਡੇ ਸੀ?
ਇੱਕੋ ਇੱਕੋ ਹੀ ਹੋਇਆ ਜੀ। ਨਹੀਂ ਅਜੇ ਨਹੀਂ ਪਤਾ ਲੱਗ ਸਕਿਆ
ਕੁਛ ਨਹੀਂ ਪਤਾ। ਤੇ ਮੁੰਡਾ ਜ਼ਖਮੀ ਫਿਰ ਕਿੰਨਾ ਕੁ ਜ਼ਖਮੀ ਹੋਇਆ ਜੀ?
ਤੇ ਲੱਤ ਤੇ ਸੱਟ ਲੱਗੀ, ਉਦਾਂ ਹਸਪਤਾਲ
ਲੱਤਾਂ ਦੇ ਇਹ ਡਰਾੜ ਮਾਰੀ।
ਆ ਗਈ ਹੈ ਹਸਪੀਟਲ ਗਿਆ ਕਿੱਥੇ ਮੁੰਡਾ ਹੁਣ?
ਹਸਪਤਾਲ ਪਹੁੰਚਾਤਾ ਜੀ।
ਹਸਪੀਟਲ ਜਾ।
ਹਾਂਜੀ।